ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ।
ਮੈਂ ਜਿੰਨੇ ਵੀ ਮੇਰੇ ਸਾਥੀ ਆਏ ਨੇ, ਸਰਕਾਰ ਵੱਲੋਂ ਰਿਕਾਰਡ ਤੋੜ ਕੰਮ ਕੀਤੇ ਗਏ, ਜਿਵੇਂ ਕਿ ਆਮਰ ਕੌਰ ਜੀ।
ਤੇ ਪਹੁੰਚ ਚੁੱਕੇ ਆ। ਜਿੰਦਾਬਾਦ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਜੀ, ਮਾਨਾ ਤੇਰੀ ਸੋਚ ਤੇ ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ, ਸਰਦਾਰ ਅਰਵਿੰਦ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਜੀ ਮਾਨ, ਐਮਐਲਏ ਕੁਲਵੰਤ ਸਿੰਘ। ਬਹੁਤ ਬਹੁਤ ਧੰਨਵਾਦ ਐਮਐਲਏ ਸਾਹਿਬ ਦਾ, ਖਾਸ ਕਰਕੇ ਜਗਦੀਸ਼ ਸਿੰਦਰ ਜੀ ਦਾ, ਜਿਨ੍ਹਾਂ ਨੇ ਅੱਜ ਆਪਣੇ ਦਫ਼ਤਰ ਵਿੱਚ ਆਪਣਾ ਪ੍ਰੋਗਰਾਮ ਰੱਖਿਆ। ਸਾਡੇ ਡੀਡੀ ਸਿੰਗਲਾ ਜੀ ਪਹੁੰਚੇ ਆ, ਨਾਲ ਕਰਨੈਲ ਸਿੰਘ ਜੀ ਸਰਪੰਚ ਸਾਹਿਬ, ਹੋਰ ਵੀ ਸਾਡੇ ਪਹੁੰਚੇ ਸੱਜਣ ਪਹੁੰਚੇ ਆ। ਪਾਲ ਜੀ ਚੇਅਰਮੈਨ ਨੇ ਕਾਰ ਬਾਜ਼ਾਰ ਦੇ, ਸਾਡੇ ਐਮਐਲਏ ਸਾਹਿਬ ਦੇ ਸੁਪੁੱਤਰ ਜਗਮੀਤ ਸਿੰਘ ਜੀ ਵਿੱਕੀ ਦੇ ਵੱਡੇ ਭਰਾ ਪਹੁੰਚੇ ਆ, ਇਹਨਾਂ ਦਾ ਵੀ ਧੰਨਵਾਦ। ਲਾਸਟ ਤੇ ਦੋ ਲਾਈਨਾਂ ਤੋੜ ਕੇ ਆਪਣਾ ਸਾਰੀ ਦੁਨੀਆ ਕਹਿੰਦੀ ਇੱਕੋ ਮਿੱਟੀ ਵਿੱਚੋਂ ਜੰਮਦੇ, ਅੱਧ ਚਿਮੜੀ ਤੇ ਚੰਨੇ, ਇੱਕੋ ਮਿੱਟੀ ਵਿੱਚੋਂ ਜੰਮਦੇ, ਅੱਧ ਚਿਮੜੀ ਤੇ ਚੰਨੇ, ਅੱਧ ਕੌੜਾ ਚਿਮੜੀ ਖੱਟੀ, ਚੰਨੇ ਮਿੱਠੇ ਮੰਗਣੇ, ਇਹ ਪਰਮੇਸ਼ਰ ਦੇ ਰੰਗ ਨੇ, ਇਹ ਪ੍ਰਮਾਤਮਾ ਦੇ ਰੰਗ ਨੇ। ਇਸ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਆਪਾਂ ਦੇਖਦੇ ਹਾਂ, ਪ੍ਰਕਾਸ਼ ਸਿੰਘ ਬਾਦਲ ਜਿਹੜਾ ਮੁੱਦਾ ਮੁੱਖ ਮੰਤਰੀ ਰਹਿੰਦਾ ਜਾਂ ਮੁੱਖ ਮੰਤਰੀ ਬਣਨਗੇ, ਮੈਨੂੰ ਲੱਗਦਾ ਸਾਰੀ ਜ਼ਿੰਦਗੀ ਸੁਪਨੇ ਰਹਿਣਗੇ। ਪਰ ਖੰਡ ਤੋਂ ਵੀ ਮਿੱਠਾ ਗੰਨੇ ਵਰਗਾ ਸਾਡਾ ਭਰਾ ਸਰਦਾਰ ਭਗਵੰਤ ਸਿੰਘ ਜੀ ਮਾਨ, ਅੱਜ ਉਹਦੇ ਸਾਥ ਦੇਣ ਦੀ ਲੋੜ ਆ। ਸਾਨੂੰ ਉਮੀਦ ਹੈ ਕਿ ਪੰਜਾਬ ਇਸੇ ਤਰ੍ਹਾਂ ਹੀ।
ਦਾ ਦਿੱਤਾ ਕਿ ਕੀ ਪ੍ਰਾਪਤੀਆਂ ਨੇ। ਮੈਂ ਦੋ ਨਾਰੇ ਲਾਵਾਂਗਾ, ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਾ ਸਾਰਿਆਂ ਦੀ ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦੋ ਗੱਲਾਂ ਕਹਿਣੀਆਂ ਨੇ, ਇੱਕ ਤਾਂ
ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਣ, ਹਰ ਕੰਮ ਕੀਤਾ ਜਾਵੇ, ਭ੍ਰਿਸ਼ਟਾਚਾਰ ਦੂਰ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗਿੱਦੜਬਾਹਾ ਸ਼ਹਿਰ ਦੀ ਜਾਂ ਸੰਗਰੂਰ ਮੈਥੋਂ ਹੁਣ ਤੋਂ ਵੀ ਜਾਂ ਖਨੌਰੀ ਦੀ ਹੈ, ਕਿਸੇ ਸ਼ਹਿਰ ਦੀ ਧੰਨਵਾਦ ਜੀ ਕਿ ਅੱਜ ਮਾਲ ਬਾਜ਼ਾਰ ਦੇ ਵਿੱਚ ਆ ਕੇ ਤੁਹਾਡੇ ਸਾਰਿਆਂ ਦਾ ਦਰਸ਼ਨ, ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਔਰ ਚੱਲਦੇ ਆ ਰਹੇ ਸੀਗੇ ਕਿ ਅੱਜ ਡਾਕਟਰ ਬਲਬੀਰ ਜੀ, ਜਿਹੜੇ ਲੋਕ ਸਭਾ ਤੋਂ, ਪਟਿਆਲਾ ਲੋਕ ਸਭਾ ਤੋਂ ਇਲੈਕਸ਼ਨ ਲੜ ਰਹੇ ਨੇ, ਉਹਨਾਂ ਨੇ ਵੀ ਅੱਜ ਆਉਣਾ ਸੀਗਾ, ਪਰ ਅਚਾਨਕ ਉਹਨਾਂ ਨੂੰ ਦਿੱਲੀ ਬੁਲਾ ਲਿਆ ਗਿਆ ਅਰਵਿੰਦ ਕੇਜਰੀਵਾਲ ਜੀ ਨੇ ਤੇ ਮੀਟਿੰਗ ਰੱਖੀ ਗਈ, ਇਸ ਕਰਕੇ ਉਹ ਪਹੁੰਚ ਨਹੀਂ ਸਕੇ। ਸੋ ਬਹੁਤ ਬਹੁਤ ਧੰਨਵਾਦ ਸਾਰੀ ਟੀਮ ਦਾ ਜਿਨ੍ਹਾਂ ਨੇ ਪੂਰਾ ਪ੍ਰੋਗਰਾਮ ਅਰੇਂਜ ਕੀਤਾ। ਗੱਲਾਂ ਉਹੀ ਨੇ ਜਿਹੜੀਆਂ ਮੈਂ ਰੋਜ਼ ਤੁਹਾਡੇ ਨਾਲ ਕਰਦਾ। ਮਾਨ ਸਾਹਿਬ ਦੇ ਕੰਮਾਂ ਬਾਰੇ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਕੰਮ ਕੀਤੇ ਨੇ, ਉਹ ਦੋ ਸਾਲਾਂ ਦੇ ਕੰਮ ਤੁਸੀਂ ਤੋੜ ਕੇ ਦੇਖੇ ਹੋਣੇ। ਚਾਹੇ ਉਹ ਹਰ ਮਹਿਕਮੇ ਤਿੰਨ ਸੌ ਯੂਨਿਟ ਬਿਜਲੀ ਦੀ ਮੰਡੀ ਫ੍ਰੀ ਦੇਣ ਦਾ ਹੋਵੇ, ਚਾਹੇ ਉਹ ਵੋਟਰਾਂ ਦੀ ਲਾਈਟ ਹੈ ਜਿਹੜੀ ਉਹ ਚੌਵੀ ਘੰਟੇ ਦੇਣ ਦੀ ਹੋਵੇ, ਚਾਹੇ ਐਸਐਸਐਫ ਜਿੱਦਾਂ ਰੋਡ ਐਕਸੀਡੈਂਟ ਹੋ ਜਾਂਦਾ ਸੀਗਾ, ਚਾਹੇ ਵਿਚਾਰੇ ਮੁੰਡੇ ਜਿਹੜਾ ਕੋਈ ਵੀ ਦਫ਼ਤਰ ਦੇ ਵਿੱਚ ਕੋਈ ਚੱਲ ਰਿਹਾ ਸੀਗਾ, ਜੇ ਚੱਕ ਕੇ ਜਾਂਦਾ ਸੀਗੇ ਤਾਂ ਪੁਲਿਸ ਉਲਟਾ ਸਵਾਲ ਜਵਾਬ ਕਰਦੀ ਸੀ। ਔਰ ਮਾਨ ਸਾਹਿਬ ਨੇ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਐਸਐਸਐਸ ਐਸਐਸਐਫ ਦੀ ਫੋਰਸ ਜਿਹੜੀ ਉਹ ਗੱਡੀ ਲਾ ਦਿੱਤੀ, ਪਤਾ ਨਹੀਂ ਕਿੰਨੀਆਂ ਜਾਨਾਂ ਉਹਨਾਂ ਨੇ ਬਚਾਈਆਂ। ਔਰ ਪੰਜਾਬ ਦੇ ਵਿੱਚ ਖਾਸ ਕਰਕੇ ਕਹਿਤਾ ਕਿ ਜਿਹੜਾ ਕੋਈ ਮੁਲਾਜ਼ਮ ਡਿਊਟੀ ਦੇ ਦਰਮਿਆਨ ਉਸ ਪਰਿਵਾਰ ਨੂੰ ਪਿੱਛੋਂ ਇੱਕ ਕਰੋੜ ਰੁਪਈਆ ਇਨਾਮ ਵਜੋਂ ਨੌਕਰੀ ਦਿੱਤੀ ਜਾਊਗੀ। ਔਰ ਇਸੇ ਤਰ੍ਹਾਂ ਹੀ ਤਰਤਾਲੀ ਹਜ਼ਾਰ ਨੌਕਰੀਆਂ ਦਿੱਤੀਆਂ, ਜਿੱਥੇ ਛੇ ਸੌ ਤੋਂ ਵੱਧ ਮੁੰਡਾ ਆਪਣੇ ਇਕੱਲੇ ਹਲਕੇ ਸ਼ੁਤਰਾਣਾ ਦੇ ਵਿੱਚੋਂ ਲੱਗਾ। ਇਹੀ ਬਦਲਾਅ ਹੈ। ਪਹਿਲਾਂ ਸਾਰਿਆਂ ਨੂੰ ਆਪਾਂ ਵੋਟਾਂ ਪਾ ਕੇ ਐਮਐਲਏ ਚੁਣਦੇ ਸੀਗੇ। ਜਦੋਂ ਆਪਾਂ ਐਮਐਲਏ ਪਾ ਕੇ ਉਹਨਾਂ ਨੂੰ ਚੁਣਦੇ, ਵੋਟਾਂ ਪਾ ਕੇ ਐਮਐਲਏ ਚੁਣ ਲੈਂਦੇ ਸੀਗੇ, ਤਾਂ ਆਪਣੇ ਤੋਂ ਉਹਨਾਂ ਨੂੰ ਬਦਬੂ ਆਉਣ ਲੱਗ ਜਾਂਦੀ ਸੀ, ਮੁਸ਼ਕ ਆਉਣ ਲੱਗ ਜਾਂਦਾ ਸੀਗਾ। ਸਾਡੇ ਵਰਗਿਆਂ ਦੇ ਤਾਂ ਨੇੜੇ ਤੇੜੇ ਨਹੀਂ ਸੀ ਲੱਗਣ ਦਿੱਤਾ ਜਾਂਦਾ, ਕਿਉਂਕਿ ਉੱਥੇ ਧਨਾਢ ਜਥੇਦਾਰਾਂ ਦਾ ਜਿਹੜਾ ਉਹ ਘੇਰਾ ਪਿਆ ਹੋਇਆ ਸੀਗਾ। ਇਹੀ ਵੱਡਾ ਬਦਲਾਅ ਹੈ ਕਿ ਤੁਹਾਡਾ ਚੁਣਿਆ ਹੋਇਆ ਐਮਐਲਏ ਕਦੇ ਆਪ ਨੂੰ ਆਪ ਨੂੰ ਆਪਣੇ ਆਪ ਨੂੰ ਐਮਐਲਏ ਨਹੀਂ ਸਮਝਦਾ। ਚੌਵੀ ਘੰਟੇ ਉਸਦੇ ਕੋਲ ਤੁਸੀਂ ਮਿਲ ਸਕਦੇ ਹੋ, ਕਿਸੇ ਸਿਫਾਰਿਸ਼ ਦੀ ਲੋੜ ਨਹੀਂ, ਕਿਸੇ ਤਰ੍ਹਾਂ ਦੀ ਵੀ ਕੋਈ ਜ਼ਰੂਰਤ ਨਹੀਂ। ਪਹਿਲਾਂ ਹੁੰਦਾ ਸੀਗਾ ਕਿ ਪੈਸੇ ਪਾਓ ਜੇਬ 'ਚ, ਫੇਰ ਸਾਡੀ ਕਿਤੇ ਗੱਲ ਸੁਣੇਗਾ, ਪਰ ਜਦੋਂ ਕੋਈ ਮੈਨੂੰ ਮਿਲਣ ਵਾਸਤੇ ਆਉਂਦਾ ਤਾਂ ਉਹ ਖਾਲੀ ਹੱਥੀਂ ਆਉਂਦਾ। ਉਹਨਾਂ ਨੂੰ ਪਤਾ ਹੈ ਕਿ ਐਮਐਲਏ ਕਿਸੇ ਨਾਲ ਇਸ ਤਰ੍ਹਾਂ ਦਾ ਵਿਵਾਦ ਨਹੀਂ ਕਰਦਾ ਕਿ ਜਿੱਦਾਂ ਪਹਿਲੇ ਰਾਜਨੀਤੀ ਕਰਕੇ ਝੂਠੇ ਪਰਚਿਆਂ ਦੀ ਲੜਾਈਆਂ ਕਰਾ ਕੇ ਤਮਾਸ਼ਾ ਵੇਖਣ ਦੀ, ਇਦਾਂ ਦੀ ਮੇਰੀ ਆਦਤ ਨਹੀਂ ਹੈਗੀ। ਇੱਕ ਆਪਣੇ ਵਪਾਰੀ ਵਪਾਰੀ ਭਾਈਚਾਰਕ ਦੇ ਵਿੱਚ ਆ ਪਿੱਛੇ ਜਿਹੇ ਇੱਕ ਚੋਰੀ ਹੋ ਗਈ ਸੀਗੀ ਬਹੁਤ ਵੱਡੀ, ਤੇਰਾਂ ਚੌਦਾਂ ਲੱਖ ਰੁਪਏ ਦਾ ਤਾਂਬਾ ਲੁੱਟ ਲਿਆ ਗਿਆ ਸੀਗਾ। ਮੈਨੂੰ ਉਹਨਾਂ ਨੇ ਬੁਲਾਇਆ ਐਸੋਸੀਏਸ਼ਨ ਨੇ। ਮੈਂ ਕਿਹਾ, ਤੁਸੀਂ ਕਿਉਂ, ਮੈਂ ਤੁਹਾਡੇ ਕੋਲ ਹੀ ਆ ਰਿਹਾ। ਮੈਂ ਉਸ ਪਰਿਵਾਰ ਕੋਲ ਗਿਆ, ਉਹਨਾਂ ਨੇ ਮੈਨੂੰ ਦੱਸਿਆ ਕਿ ਏਦਾਂ ਕਰਕੇ ਬੜੀ ਮੁਸ਼ਕਲ ਦੇ ਨਾਲ ਲੀਹਾਂ ਤੇ ਚਾੜਿਆ ਸੀਗਾ ਆਪਣੇ ਕੰਮ ਨੂੰ, ਪਰ ਤੇਰਾਂ ਚੌਦਾਂ ਲੱਖ ਰੁਪਏ ਦੀ ਚੋਰੀ ਹੋ ਗਈ, ਸਾਡੇ ਚੋਰੀ ਚੋਰ ਕਰਕੇ ਲੈ ਗਏ, ਪਰ ਸਾਨੂੰ ਆਸ ਨਹੀਂ ਹੈਗੀ ਹੈ ਕਿ ਚੋਰ ਹੈ ਜਿਹੜਾ ਮਿਲ ਜਾਏਗਾ। ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੇਰੇ ਤੇ ਵਿਸ਼ਵਾਸ ਕਰਿਓ, ਮੈਂ ਤੁਹਾਡੀ ਚੋਰੀ ਬਰਾਮਦ ਕਰਕੇ ਦਊਂਗਾ। ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਸਪੈਸ਼ਲ ਸੀਏ ਦੀ ਡਿਊਟੀ ਲਗਾ ਕੇ ਔਰ ਰਾਜਸਥਾਨ ਤੋਂ ਚੋਰ ਚੁਕਾ ਕੇ ਲਿਆਏ।
ਰਾਜਸਥਾਨ 'ਚ। ਔਰ ਬੜੇ ਗੈਂਗਵਾਰ ਸੀਗੇ, ਕੱਲੇ ਕੱਲੇ ਤੇ ਪੈਂਤੀ ਪੈਂਤੀ ਚਾਲੀ ਚਾਲੀ ਪਰਚੇ ਸੀਗੇ। ਚਾਰ ਬੰਦੇ ਚੱਕ ਕੇ ਲਿਆਂਦੇ, ਦੋ ਗੱਡੀਆਂ ਬਲੈਰੋ ਜਿਨ੍ਹਾਂ ਦੇ ਵਿੱਚੋਂ ਮਾਲ ਲੈ ਕੇ ਗਏ, ਉਹ ਲੱਦ ਕੇ ਲਿਆਂਦੀਆਂ। ਔਰ ਪਰਸੋਂ ਮੇਰੇ ਕੋਲ ਆ ਕੇ ਮੇਰਾ ਉਹਨਾਂ ਨੇ ਬੜਾ ਧੰਨਵਾਦ ਕੀਤਾ ਕਿ ਪਹਿਲੀ ਵਾਰ ਕੋਈ ਲੁੱਟਿਆ ਹੋਇਆ ਮਾਲ ਵਾਪਸ ਕਰਕੇ ਗਏ, ਪਹਿਲੀ ਵਾਰ ਪਾਤੜਾਂ ਚ ਹੋਇਆ। ਸੋ ਮੈਂ ਐਮਐਲਏ ਬਣ ਕੇ ਤੁਹਾਡੇ 'ਚ ਕਦੇ ਵਿਚਰਿਆ ਹੀ ਨਹੀਂ। ਮੈਂ ਤੇ ਤੁਹਾਡੇ ਘਰ ਦਾ ਮੈਂਬਰ ਬਣ ਕੇ, ਤੁਹਾਡਾ ਪੁੱਤ ਭਤੀਜਾ, ਤੁਹਾਡਾ ਭਰਾ ਬਣ ਕੇ ਤੁਹਾਡੇ 'ਚ ਵਿਚਰਦਾ। ਔਰ ਇਸੇ ਤਰ੍ਹਾਂ ਜਿੰਨਾ ਚਿਰ ਮਾਲਕ ਨੇ ਸੇਵਾ ਦਿੱਤੀ, ਇਹ ਸੇਵਾ ਤੁਹਾਡੀ ਮੈਂ ਕਰਦਾ ਰਹੂੰਗਾ। ਸੋ ਮੇਰੀ ਬੇਨਤੀ ਹੈ, ਮੇਰੀ ਇੱਜ਼ਤ ਦਾ ਸਵਾਲ ਹੈ, ਜਿੱਦਾਂ ਤੁਹਾਡੇ ਕੰਮ ਮੈਂ ਨਿਸਵਾਰਥ ਕੀਤੇ ਨੇ, ਤੁਹਾਡੇ ਤੁਸੀਂ ਮੈਨੂੰ ਅੱਧੀ ਰਾਤ ਬੁਲਾਇਆ, ਮੈਂ ਅੱਧੀ ਰਾਤ ਆਇਆ, ਤੁਸੀਂ ਜੋ ਮੈਨੂੰ ਹੁਕਮ ਲਾਇਆ ਮੈਂ ਕੀਤਾ। ਆਹ ਦੋ ਸਾਲਾਂ ਦੇ ਵਿੱਚ ਮੈਂ ਚੰਡੀਗੜ੍ਹ ਨਹੀਂ ਗਿਆ, ਮੈਂ ਆਪਣੇ ਹਲਕੇ 'ਚ ਰਿਹਾ। ਮੇਰਾ ਪਿੰਡ ਹੀ ਮੇਰੇ ਲਈ ਚੰਡੀਗੜ੍ਹ ਹੈ, ਮੇਰਾ ਹਲਕਾ ਸ਼ੁਤਰਾਣਾ ਹੀ ਮੇਰੇ ਲਈ ਚੰਡੀਗੜ੍ਹ ਹੈ। ਇਸ ਚੰਡੀਗੜ੍ਹ ਨੂੰ ਛੱਡ ਕੇ ਜਾਣ ਨੂੰ ਨਹੀਂ ਕਰਦਾ। ਜਿੱਦਾਂ ਮਾਨ ਸਾਹਿਬ ਨੇ ਦੋ ਸਾਲ ਦੇ ਵਿੱਚ ਕੰਮ ਕੀਤੇ ਨੇ, ਜਿੱਦਾਂ ਤੁਹਾਡਾ ਚੁਣਿਆ ਹੋਇਆ ਐਮਐਲਏ ਤੁਹਾਡੇ ਵਿੱਚ ਰਹਿ ਕੇ ਕੰਮ ਕਰਦਾ ਹੈ, ਮੈਂ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ। ਹੁਣ ਤੁਹਾਡਾ ਸਮਾਂ ਆ ਗਿਆ ਕਿ ਤੁਸੀਂ ਕਿੱਦਾਂ ਜ਼ਿੰਮੇਵਾਰੀ ਨਿਭਾਉਂਦੇ ਹੋ। ਇੱਕ ਤਰੀਕ ਨੂੰ ਡਾਕਟਰ ਬਲਵੀਰ ਜੀ, ਡਾਕਟਰ ਬਲਵੀਰ ਵਾਸਤੇ ਵੋਟ ਕਿਉਂ ਮੈਂ ਮੰਗਣ ਵਾਸਤੇ ਆਇਆ? ਇਸ ਕਰਕੇ ਵੋਟ ਮੰਗਣ ਵਾਸਤੇ ਆਇਆ ਮੈਂ ਉਸ ਇਨਸਾਨ ਦੇ ਲਈ ਕਿ ਜੋ ਡਾਕਟਰ ਬਲਵੀਰ ਇੱਕ ਸਮਾਜ ਸੇਵੀ ਬੰਦਾ ਹੈ, ਉਸ ਦਾ ਆਪਣਾ ਹਸਪੀਟਲ ਸੀਗਾ, ਉਹ ਵੀ ਉਹਨੇ ਵੇਚ ਦਿੱਤਾ। ਉਹ ਕਹਿੰਦਾ ਜੇ ਮੈਂ ਆਪਣਾ ਕਲੀਨਿਕ ਚਲਾਇਆ ਤੇ ਮੈਂ ਸਰਕਾਰੀ ਹਸਪਤਾਲ ਕਿੱਦਾਂ ਠੀਕ ਕਰੂੰਗਾ? ਉਸਨੇ ਆਪਣਾ ਹਸਪਤਾਲ ਵੇਚ ਦਿੱਤਾ। ਇੱਕ ਪਾਸੇ ਡਾਕਟਰ ਧਰਮਵੀਰ ਗਾਂਧੀ ਹੈ, ਜਿਹਨੇ ਪੰਦਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਨਵੇਂ ਹਸਪੀਟਲ ਬਣਾਉਣ ਜਾ ਰਿਹਾ ਹੈ। ਜਿਹੜਾ ਆਪਣਾ ਪੰਦਰਾਂ ਕਰੋੜ ਰੁਪਇਆ ਲਾ ਕੇ ਹਸਪੀਟਲ ਬਣਾਉਣ ਜਾ ਰਿਹਾ ਹੈ, ਉਹ ਸਾਡੇ ਕੰਮ ਕਿੱਥੇ ਕਰੂਗਾ? ਇੱਕ ਮੈਂ ਹੋਰ ਤੁਹਾਨੂੰ ਗੱਲ ਦੱਸ ਦਿੰਦਾ, ਮਹਾਰਾਣੀ ਪਰਨੀਤ ਕੌਰ ਚਾਰ ਵਾਰ ਦੀ ਲੋਕ ਸਭਾ ਦੀ ਮੈਂਬਰ ਰਹੀ, ਦੋ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ, ਇੱਕ ਵਾਰ ਸੈਂਟਰ ਦੀ ਵਜ਼ੀਰ ਰਹੀ। ਜਿਹੜੀ ਲੇਡੀਜ਼ ਨੂੰ ਅਸੀਂ ਇੰਨਾ ਮਾਣ ਦਿੱਤਾ, ਐਡਾ ਵੱਡਾ ਫਤਵਾ ਦਿੱਤਾ, ਉਹਨੇ ਚਾਰ ਸਾਲਾਂ ਦੇ ਵਿੱਚ ਕਦੇ ਸਾਡੇ ਪਾਤੜਾਂ ਦੀ ਗੱਲ ਕੀਤੀ ਹੋਵੇ, ਕਦੇ ਸਾਡੇ ਸ਼ੁਤਰਾਣੇ ਦੀ ਗੱਲ ਕੀਤੀ ਹੋਵੇ, ਕਦੇ ਸਾਡੇ ਵਪਾਰੀਆਂ ਦੀ ਗੱਲ ਕੀਤੀ ਹੋਵੇ, ਕਦੇ ਸਾਡੇ ਕਿਸਾਨਾਂ ਦੀ ਗੱਲ ਕੀਤੀ ਹੋਵੇ, ਕਦੇ ਸਾਡੇ ਨੌਜਵਾਨਾਂ ਨੂੰ ਨੌਕਰੀ ਦੇਣ ਦੀ ਗੱਲ ਕੀਤੀ ਹੋਵੇ, ਤਾਂ ਮੈਂ ਤੁਹਾਡੇ ਨਾਲ ਵੀ ਤਿਆਰ ਹਾਂ, ਵੋਟ ਆਪਾਂ ਉਹਨਾਂ ਨੂੰ ਪਾਵਾਂਗੇ। ਜੇ ਕੀਤੀ ਨਹੀਂ ਤਾਂ ਫਿਰ ਕਾਹਦੇ ਵਾਸਤੇ ਵੋਟ ਪਾਉਣੀ?
ਨਹੀਂ ਨਾ ਕੀਤੀ ਕਦੇ? ਫਿਰ ਕਾਹਦੇ ਵਾਸਤੇ? ਜਿਹਨਾਂ ਨੂੰ ਚਾਰ ਵਾਰੀ ਦੇਖ ਲਿਆ ਵੀਹ ਸਾਲ, ਜੇ ਉਹਨਾਂ ਨੇ ਕਦੇ ਆਪਣੀ ਗੱਲ ਨਹੀਂ ਕਰੀ ਤਾਂ ਅੱਗੇ ਕਿੱਦਾਂ ਕਰਨਗੇ? ਨਹੀਂ ਕਰਨੀ। ਡਾਕਟਰ ਬਲਬੀਰ ਔਰ ਤੁਸੀਂ ਬਾਨਵੇਂ ਐਮਐਲਏ ਬਣਾਏ, ਬਾਨਵੇਂ ਦੇ ਬਾਨਵੇਂ ਐਮਐਲਏ ਜਦੋਂ ਵਿਧਾਨ ਸਭਾ ਦੇ ਵਿੱਚ ਆ ਕੇ ਬੋਲਦੇ ਨੇ ਨਾ, ਫਿਰ ਤੁਹਾਡਾ ਵੀ ਤੁਹਾਨੂੰ ਵੀ ਸਕੂਨ ਮਿਲਦਾ ਕਿ ਯਾਰ ਇਸ ਵਾਰ ਵੋਟ ਸਹੀ ਪਈ ਹੈ। ਪਹਿਲੀ ਵਾਰ ਹੋਇਆ ਉੱਨੀ ਸੌ ਅਠੱਤਰ ਤੋਂ ਲੈ ਕੇ ਹਲਕਾ ਪਹਿਲੀ ਵਾਰ ਪੰਜਾਬ ਦੇ ਵਿੱਚ ਚੰਡੀਗੜ੍ਹ ਬੋਲਿਆ, ਪਹਿਲੀ ਵਾਰੀ। ਨਹੀਂ ਤਾਂ ਪਤਾ ਹੀ ਨਹੀਂ ਸੀ ਹੁੰਦਾ, ਕਾਗਜ਼ਾਂ 'ਚ ਹੀ ਰਹਿ ਜਾਂਦਾ ਸੀਗਾ ਕਿ ਸ਼ੁਤਰਾਣਾ ਹੈਗਾ। ਪਰ ਜਦੋਂ ਮੈਂ ਬੋਲਦਾ ਔਰ ਤੁਸੀਂ ਇੰਨਾ ਪਿਆਰ ਦਿੰਦੇ ਹੋ, ਬੜਾ ਚੰਗਾ ਲੱਗਦਾ। ਤਿੰਨ ਸਾਲ ਬਾਕੀ ਪਏ ਨੇ, ਜੇ ਦੋ ਸਾਲਾਂ ਦੇ ਵਿੱਚ ਇੰਨਾ ਕੁਝ ਕਰ ਸਕਦਾ, ਤੁਹਾਡੇ ਲਈ ਮੰਡੀ ਲਿਆ ਸਕਦਾ, ਮੰਡੀ ਦੀ ਜਗ੍ਹਾ ਜਿਹੜੀ ਆ ਸਾਈਡ ਆ ਉਹ ਡਿਕਲੇਅਰ ਹੋ ਗਈ, ਤੁਹਾਨੂੰ ਪਾਤੜਾਂ ਵਾਲਿਆਂ ਨੂੰ ਵੀ ਇਸ ਗੱਲ ਦੀ ਵਧਾਈ ਦੇ ਰਿਹਾ ਮੈਂ। ਪਾਤੜਾਂ ਦੀ ਜਿੱਥੇ ਅਨਾਜ ਮੰਡੀ ਬਣਨੀ ਹੈ ਉੱਥੇ ਸਾਈਡ ਡਿਕਲੇਅਰ ਹੋ ਗਈ, ਅਨਾਜ ਮੰਡੀ ਬਣਾਵਾਂਗੇ ਇਲੈਕਸ਼ਨ ਤੋਂ ਬਾਅਦ, ਉਹਦਾ ਉਦਘਾਟਨ ਕਰਾਂਗੇ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ। ਆਹ ਪਾਤੜਾਂ ਵਾਲਾ ਹਸਪੀਟਲ ਇਹਨੂੰ ਅਪਗ੍ਰੇਡ ਕਰਾਂਗੇ, ਇਹਦਾ ਵੀ ਉਦਘਾਟਨ ਕਰਾਂਗੇ ਤੁਹਾਨੂੰ ਨਾਲ ਲੈ ਕੇ। ਸੋ ਤੁਹਾਡੇ ਕੰਮਾਂ ਲਈ ਹਮੇਸ਼ਾ ਤਤਪਰ ਡਾਕਟਰ ਬਲਬੀਰ ਜੀ ਨੂੰ ਆਪਾਂ ਜਿਤਾ ਕੇ ਭੇਜਾਂਗੇ, ਉਹ ਸਾਡੇ ਹੱਕਾਂ ਦੀ ਗੱਲ ਕਰਨਗੇ। ਸਾਡਾ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਸੈਂਟਰ ਦੀ ਗਵਰਨਮੈਂਟ ਨੇ ਰੋਕ ਕੇ ਰੱਖਿਆ, ਔਰ ਉੱਥੇ ਜਾ ਕੇ ਬੋਲਣਗੇ ਔਰ ਇੱਥੇ ਆ ਕੇ ਲੈ ਕੇ ਆਉਣਗੇ। ਆਪਣੇ ਪੰਜਾਬੀਆਂ ਦੀ ਇੱਕ ਫਿਤਰਤ ਹੈ ਤੇ ਆਪਣੇ ਪੰਜਾਬੀਆਂ ਦਾ ਇੱਕ ਨਾਰਾ ਹੈ, ਸਾਡਾ ਹੱਕ, ਸਾਡਾ ਹੱਕ ਇੱਥੇ ਰੱਖ। ਜਦੋਂ ਜਾ ਕੇ ਉਹ ਪਾਰਲੀਮੈਂਟ ਦੇ ਵਿੱਚ ਬੋਲੇਗਾ ਤਾਂ ਪੰਜਾਬ ਦਾ ਜਿਹੜਾ ਹੱਕ ਹੈ ਉਹ ਲੈ ਕੇ ਆਊਗਾ। ਸੋ ਬਹੁਤ ਬਹੁਤ ਧੰਨਵਾਦ। ਬੋਲਦੇ ਹੋਇਆਂ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਗਿਆ ਹੋਵੇ, ਆਪਣਾ ਛੋਟਾ ਵੀਰ ਸਮਝ ਕੇ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਵੋਟਾਂ ਨਾਲ ਤੁਹਾਨੂੰ ਜਿਤਾ ਕੇ ਭੇਜੋ। ਸਾਰੀ ਸੰਗਤ ਆਇਆ, ਧੰਨਵਾਦ।
ਅੱਜ ਡਾਕਟਰ ਬਲਬੀਰ ਜੀ ਜਿਹੜੇ ਲੋਕ ਸਭਾ ਤੋਂ ਜਿਨ੍ਹਾਂ ਨੂੰ ਟਿਕਟ ਦੇ ਕੇ ਇੱਥੇ ਨਵਾਜਿਆ, ਅੱਜ ਉਹਨਾਂ ਦੇ ਪ੍ਰੋਗਰਾਮ ਸੀਗੇ ਜਿਹੜੇ ਹਲਕੇ ਦੇ ਵਿੱਚ ਉਲੀਕੇ ਹੋਏ ਸੀਗੇ, ਚੌਦਾਂ ਪ੍ਰੋਗਰਾਮ ਸੀਗੇ, ਪਰ ਅਰਜੈਂਟ ਉਹਨਾਂ ਨੂੰ ਮੈਸੇਜ ਆ ਗਿਆ, ਉਹਨਾਂ ਨੂੰ ਦਿੱਲੀ ਜਾਣਾ ਪੈ ਗਿਆ ਮੀਟਿੰਗ ਲਈ। ਇਸ ਤਰ੍ਹਾਂ ਔਰ ਜਿਹੜੇ ਪ੍ਰੋਗਰਾਮ ਸੀਗੇ, ਕਿਉਂਕਿ ਟਾਈਮ ਦਿੱਤਾ ਹੋਇਆ ਸੀਗਾ ਸਾਰੇ ਹਲਕੇ ਦੇ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ, ਸ਼ਹਿਰਾਂ ਨੂੰ, ਔਰ ਉਸੇ ਦੇ ਤਰਜ਼ ਤੇ ਫਿਰ ਜਿਹੜੇ ਪ੍ਰੋਗਰਾਮ ਨੇ ਆਪਣੇ ਸਾਥੀਆਂ ਸਮੇਤ ਮੈਂ ਲੋਕਾਂ ਦੇ ਵਿੱਚ ਜਾ ਰਿਹਾ ਔਰ ਆਮ ਆਦਮੀ ਪਾਰਟੀ ਦੀਆਂ ਜੋ ਉਪਲਬਧੀਆਂ ਨੇ, ਜੋ ਮਾਨ ਸਾਹਿਬ ਦੇ ਕੀਤੇ ਹੋਏ ਕੰਮ ਨੇ, ਉਹਨਾਂ ਦੇ ਬਾਰੇ ਲੋਕਾਂ ਨੂੰ ਦੱਸ ਰਿਹਾ। ਔਰ ਪੰਜਾਬ ਦੇ ਲੋਕ ਖੁਸ਼ ਨੇ ਮਾਨ ਸਾਹਿਬ ਦੇ ਦੋ ਸਾਲ ਦੇ ਕੰਮਾਂ ਤੋਂ, ਤਤਪਰ ਨੇ ਲੋਕ। ਲੋਕਾਂ ਨੇ ਮਨ ਬਣਾਇਆ ਹੋਇਆ ਕਿ ਜਿਸ ਤਰ੍ਹਾਂ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਫੇਰ ਕੇ ਸਫਾਈ ਕੀਤੀ ਸੀਗੀ, ਇਸੇ ਤਰ੍ਹਾਂ ਹੀ ਹੁਣ ਇਹ ਆਉਣ ਵਾਲੀ ਹੈ ਜਿਹੜੀ ਇੱਕ ਤਰੀਕ ਹੈ, ਇਸ ਨੂੰ ਅਸੀਂ ਵੋਟਾਂ ਪਾ ਕੇ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਲੋਕ ਸਭਾ ਦੀਆਂ ਨੇ, ਉਹ ਮਾਨ ਸਾਹਿਬ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ ਔਰ ਉਹ ਆਪਣੇ ਜਿਹੜੇ ਹੱਕ ਨੇ, ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਆਪਣੇ ਹੱਕ ਨੇ ਜਿਹੜੇ ਪੰਜਾਬ ਦੇ, ਉਹ ਲੈ ਕੇ ਆਉਣਗੇ।
ਨਵੇਂ
ਅਹ ਜਿਹੜੇ ਨਵੇਂ ਕੰਮ ਨੇ, ਫਿਲਹਾਲ ਕਿਉਂਕਿ ਇਲੈਕਸ਼ਨ ਦਾ ਸਮਾਂ ਚੱਲ ਰਿਹਾ, ਕਰਨ ਤੋਂ ਬਾਅਦ ਚ ਤੁਹਾਡੇ ਨਾਲ ਸਾਰੇ ਬੈਠ ਕੇ ਪ੍ਰੈਸ ਕਾਨਫਰੰਸ ਕਰਾਂਗੇ, ਆਪਾਂ ਸਾਰੇ ਜਿਹੜੇ ਕੰਮ ਨੇ ਉਹ ਦੱਸਾਂਗੇ। ਹਾਂ, ਅੱਜ ਸੁਰਜੀਤ ਪਾਤਰ, ਦੁਨੀਆ ਦੇ ਬਹੁਤ ਵੱਡੇ ਲਿਖਾਰੀ, ਜਿਹੜੇ ਇਸ ਦੁਨੀਆ ਨੂੰ ਅਲਵਿਦਾ ਕਹਿ ਕੇ ਗਏ ਨੇ। ਸੋ ਅੱਜ ਭਰਾ ਨੇ ਦੋ ਮਿੰਟ ਦੇ ਲਈ ਮੌਨ ਵਰਤ ਵੀ ਰਖਾਇਆ ਸੀਗਾ ਦਲਬੀਰ ਸਿੰਘ ਨੇ। ਸੋ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ।
ਵਿੱਕੀ ਦੇ।